ਹੁਣ ਤੁਹਾਨੂੰ ਦੱਸਦੇ ਹਾਂ ਪੁਰਾਣੀਆਂ ਵਿਰਾਸਤਾਂ ਜੀ, ਵੀ ਜਿਵੇਂ ਦੁੱਧ ਰਿੜਕਣਾ, ਵੀ ਦੁੱਧ ਪਹਿਲਾਂ ਕਿਵੇਂ ਰਿੜਕਦੇ ਹੁੰਦੇ ਸੀ ਤੇ ਹੁਣ ਕਿਵੇਂ ਰਿੜਕਦੇ ਆ। ਹੁਣ ਕੰਮ ਹੋ ਗਿਆ ਮਸ਼ੀਨੀ ਲਾ ਲਓ, ਚਲੋ ਬਿਜਲੀ ਤੇ ਕੰਮ ਹੈ, ਮਧਾਣੀਆਂ ਜਿਹੜੀਆਂ ਚੱਲਦੀਆਂ ਹੁਣ। ਬਿਜਲੀ ਤੇ ਕਿਹੜੀਆਂ ਹੁਣ ਤਾਂ ਚੱਲਦੀਆਂ ਹੀ ਨਹੀਂ, ਹੁਣ ਤਾਂ 100 ਘਰ ਦੇ ਵਿੱਚੋਂ 5-10 ਘਰਾਂ ਦੇ ਚੱਲਦੀਆਂ। ਹੁਣ ਨਾ ਕੋਈ ਪਸ਼ੂ ਰੱਖਦਾ, ਨਾ ਕੋਈ ਰਿੜਕਦਾ ਦੁੱਧ, ਲੱਸੀ ਨੂੰ ਵੀ ਹਰੇਕ ਝਾਕਦਾ ਹੁਣ। ਤੇ ਤੁਹਾਨੂੰ ਦੱਸਦੇ ਹਾਂ ਪੁਰਾਣੀਆਂ ਚੀਜ਼ਾਂ, ਜਿਵੇਂ ਵੀ ਆਹ ਲਾ ਲਓ ਵੀ ਆਹ ਨੇਹੀ ਹੈ, ਨੇਹੀ ਤੇ ਆਹ ਰਿੜਕਣਾ, ਨੇਹੀ ਦੇ ਉੱਤੇ ਐਂ ਰਿੜਕਣਾ ਰੱਖਣਾ। ਆਹ ਹੈਗੀ ਹੈ ਜੀ ਮਧਾਣੀ, ਇਹ ਪੁਰਾਣੀ ਮਧਾਣੀ ਹੈ। ਆਹ ਮਧਾਣੀ, ਇਹਨੂੰ ਕਹਿੰਦੇ ਕੁੜ। ਇਹ ਕੀ ਕਰਨਾ ਹੁਣ ਆਪਾਂ, ਆਹ ਮਧਾਣੀ ਵਿੱਚ ਪਈ ਐ ਇਹਦੇ, ਇਹ ਐਂ ਰੱਖ ਲੈਣੀ ਕੁੜ, ਇਹਦੇ ਵਿੱਚ ਦੀ ਟਪਾ ਦੇਣੀ, ਇਹ ਇਹਦੇ ਨਾਲ ਐਂ ਬੰਨ੍ਹ ਦੇਣੀ। ਇੱਥੇ ਬੰਨ੍ਹਤੀ ਕੁੜ ਤੇ ਮਧਾਣੀ ਆ ਫੇਰਨ ਵਾਲਾ, ਮਧਾਣੀ ਫੇਰਨ ਵਾਲਾ ਵੀ ਇਹਨੂੰ ਫੇਰਦੇ ਰਵਾਂਗੇ। ਤੇ ਆਹ ਜਿਹੜੀ ਚੀਜ਼ ਹੈ, ਇਹਨੂੰ ਉੱਚਾ ਕਰ ਲਓ। ਆਪਾਂ ਕੁੜ ਪਾ ਲਈ ਵਿੱਚ, ਮਧਾਣੀ ਪਾ ਲਈ। ਹੁਣ ਆਹ ਚੀਜ਼ ਹੈ ਜਿਹੜੀ ਰੱਸੀ, ਜੇ ਇਹਨੂੰ ਉੱਪਰ ਨੂੰ ਕਰਾਂਗੇ ਤਾਂ ਮਧਾਣੀ ਉੱਚੀ ਰਹੂਗੀ, ਜੇ ਇਹਨੂੰ ਨੀਵੀਂ ਕਰਾਂਗੇ ਮਧਾਣੀ ਨੀਵੀਂ ਰਹੂਗੀ। ਹੁਣ ਇਹਨੂੰ ਇੱਥੋਂ ਪਾ ਲਿਆ, ਮੰਨ ਲਓ ਇਹਦੇ ਵਿੱਚ ਪਾ ਲਿਆ, ਇਹ 'ਚ ਪਾ ਕੇ ਮਧਾਣੀ ਨੂੰ ਕੀ ਕਰਨਾ, ਇੱਥੋਂ ਪਾ ਲਿਆ, ਇਹਨੂੰ ਐਂ ਰਿੜਕਣਾ, ਐਂ ਘੁਮਾਈ ਜਾਣਾ, ਉਸ ਹਿਸਾਬ ਨਾਲ ਇਹ ਘੁੰਮੀ ਜਾਊ, ਰਿੜਕੀ ਜਾਵਾਂਗੇ ਵੀ ਮਧਾਣੀ ਨੂੰ ਐਂ ਘੁਮਾਈ ਜਾਣਾ। ਦੁੱਧ ਐਂ ਰਿੜਕਿਆ ਜਾਂਦਾ ਸੀਗਾ। ਜਿਹੜੀਆਂ ਵੀ ਆਹ ਤਾਂ ਆਪਾਂ ਨਾ ਇਹ ਤੋਂ ਟੁੱਟ ਗਈ ਸੀ ਧੁਰੀ ਇਹਦੀ, ਵੀ ਆਹ ਚੀਜ਼ ਲਾਈ ਸੀ, ਆਹ ਵਾਢੇ ਦਿੱਤੇ ਹੋਏ ਆ, ਆਹ ਵਾਢਿਆਂ ਦੇ ਵਿੱਚ ਆਹ ਚੀਜ਼ ਨੇ ਫਸਣਾ, ਰੱਸੀ ਨੇ, ਐਂ ਫੇਰ ਰਿੜਕਣਾ। ਇਹ ਤੁਹਾਨੂੰ ਦੱਸਣਾ ਸੀ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ, ਵੀ ਪੁਰਾਣੀਆਂ ਚੀਜ਼ਾਂ ਕਿਵੇਂ ਹੁੰਦੀਆਂ ਸੀ, ਕਿਵੇਂ ਦੁੱਧ ਰਿੜਕਿਆ ਜਾਂਦਾ ਸੀ। ਤੇ ਆਹ ਚੀਜ਼ਾਂ ਦੇਖ ਲਓ, ਇਹ ਵੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਆਪਾਂ ਨੂੰ ਤਾਂ ਪਤਾ ਹੁੰਦਾ, ਸਿਆਣੇ ਬੰਦਿਆਂ ਨੂੰ, ਪੁਰਾਣੇ ਬੰਦਿਆਂ ਨੂੰ, ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਜ਼ਰੂਰ ਦਿਖਾ ਦਿਆ ਕਰੋ।